ਉਹ ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ, ਪੁੱਤ ਜੱਟਾਂ ਦੇ, ਜੱਟਾਂ ਦੇ ਬੁਲਾਉਂਦੇ ਬੱਕਰੇ, ਕਿ ਮੋਢਿਆਂ ਤੇ ਡਾਂਗਾਂ ਧਰੀਆਂ ਵੀ ਕੈਂਠੇ ਸੋਨੇ ਦੇ, ਸੋਨੇ ਦੇ। ਗਰਦਨਾਂ ਲੰਮੀਆਂ ਮੜਕ ਨਾਲ ਪੱਬ ਚੱਕਦੇ ਵੀ ਚਿੱਟੇ ਚਾਦਰੇ, ਚਾਦਰੇ ਸੁੰਬਰਦੇ ਧਰਤੀ, ਚਿੱਟੇ ਚਾਦਰੇ, ਚਾਦਰੇ ਸੁੰਬਰਦੇ ਧਰਤੀ। ਡੱਬਾਂ ਵਿੱਚ ਬੰਦ ਬੋਤਲਾਂ, ਪਾਸੇ ਹਟ ਜਾ, ਹਟ ਜਾ, ਜੱਟਾਂ ਨੂੰ ਰਾਹ ਛੱਡਦੇ ਨੀ। ਰੇਸ਼ਮੀ ਗਰਾਰੇ ਵਾਲੀਏ ਲਾਉਂਦੇ ਕਲੀਆਂ, ਕਲੀਆਂ ਕੰਨਾਂ ਤੇ ਹੱਥ ਧਰ ਕੇ ਨੀ ਲਾਉਂਦੇ ਕਲੀਆਂ, ਕਲੀਆਂ ਕੰਨਾਂ ਤੇ ਹੱਥ ਧਰ ਕੇ। ਖੜ੍ਹੀ ਹੋ ਕੇ ਤੂੰ ਵੀ ਸੁਣ ਲੈ ਨਾਅਰੇ, ਨਾਅਰੇ। ਜੱਟਾਂ ਦੇ ਪੁੱਤ ਪਾਉਣ ਬੋਲੀਆਂ ਨੀ ਮੁਟਿਆਰੇ, ਨੀ ਮੁਟਿਆਰੇ, ਨੀ ਮੁਟਿਆਰੇ। ਆਰੀ, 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 ਆਰੀ ਵਿੱਚ ਜਗਰਾਵਾਂ ਦੇ ਕਹਿੰਦੇ ਲੱਗਦੀ ਰੋਸ਼ਨੀ ਪਾਰੀ। ਬੈਲੀਆਂ ਦਾ ਇਕੱਠ ਹੋ ਗਿਆ, ਉਹ ਬੈਲੀਆਂ ਦਾ ਇਕੱਠ ਹੋ ਗਿਆ, ਉੱਥੇ ਬੋਤਲਾਂ ਮੰਗਾ ਲਈਆਂ 40, 40ਆਂ ਚੋਂ ਇੱਕ ਬਚ ਗਈ, ਇੱਕ ਬਚ ਗਈ, ਇੱਕ ਬਚ ਗਈ। ਉਹ ਚੱਕ ਕੇ ਮਹਿਲ ਨਾਲ ਮਾਰੀ ਮੁਨਸ਼ੀ ਡਾਂਗੋ ਦਾ, ਉਹ ਡਾਂਗੋ ਦਾ, ਡਾਂਗੋ ਦਾ ਡੰਗ ਰੱਖਦਾ ਗੰਡਾਸੇ ਵਾਲੀ। ਮੌਦਨ ਕੌਂਕਿਆਂ ਦਾ, ਕੌਂਕਿਆਂ ਦਾ ਜਿਹਨੇ ਘੁੱਟਤੀ ਪੰਡੋਰੀ ਸਾਰੀ। ਧੰਨ ਕੋਰੇ ਦੌਦਰ ਦੀ, ਹਾਏ ਦੌਦਰ ਦੀ, ਦੌਦਰ ਦੀ, ਦੌਦਰ ਦੀ। ਉਹ ਧੰਨ ਕੋਰੇ ਦੌਦਰ ਦੀ, ਲੱਕ ਪਤਲਾ ਬਦਨ ਦੀ ਭਾਰੀ। ਅਰਜਨ ਬੇਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ। ਪਰਲੋ ਆ ਜਾਂਦੀ ਜੇ ਹੁੰਦੀ ਨਾ ਪੁਲਿਸ ਸਰਕਾਰੀ, ਪਰਲੋ ਆ ਜਾਂਦੀ ਜੇ ਹੁੰਦੀ ਨਾ ਪੁਲਿਸ ਸਰਕਾਰੀ, ਪਰਲੋ ਆ ਜਾਂਦੀ।